ਮਰਨ ਦੇ ਰਹੇ ਨੇ। ਇਹ ਕਿਸਾਨ ਆਗੂ ਡੱਲੇਵਾਲ ਸਾਹਿਬ ਨੂੰ ਮਰਨ ਲਈ ਮਜਬੂਰ ਕਰ ਰਹੇ ਨੇ। ਦੱਸੋ, ਕੀ ਆਪਾਂ ਮਰਨ ਲਈ ਮਜਬੂਰ ਕਰ ਰਹੇ ਹਾਂ? ਆਪਾਂ ਕਹਿੰਦੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲੰਮੀ ਉਮਰ ਜਿਉਣ, ਪਰ ਸਰਕਾਰ ਆਪਣੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੋਂ ਜਾਣੂ ਨਹੀਂ, ਜਾਂ ਸ਼ਾਇਦ ਉਹ ਜਾਣਨਾ ਨਹੀਂ ਚਾਹੁੰਦੇ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਬਚਾਉਣ ਲਈ ਆਪਣਾ ਸੀਸ ਵਾਰਿਆ, ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨੀ ਬਚਾਉਣ ਲਈ, ਸਾਡੇ ਵਰਗੇ ਨੌਜਵਾਨਾਂ ਦਾ ਭਵਿੱਖ ਬਚਾਉਣ ਲਈ, ਆਉਣ ਵਾਲੀਆਂ ਨਸਲਾਂ ਦਾ ਭਵਿੱਖ ਬਚਾਉਣ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਰਹੇ ਨੇ। ਇਸ ਦੌਰਾਨ ਆਪਣਾ ਨੌਜਵਾਨ ਵੀਰ ਬਹੁਤ ਵਧੀਆ ਛੋਟੇ ਜਿਹੇ ਸ਼ਬਦਾਂ 'ਚ, ਥੋੜ੍ਹੇ ਸ਼ਬਦਾਂ ਦੇ ਵਿੱਚ ਆਪਾਂ ਨੂੰ ਸਮਝਾ ਚੁੱਕਿਆ ਕਿ ਕਿਸ ਤਰ੍ਹਾਂ ਦੀਆਂ ਪਾਲਿਸੀਆਂ ਨੇ, ਇਹ ਸਮਝਣ ਦੀ ਲੋੜ ਹੈ। ਹੁਣ ਆਪਾਂ ਨੂੰ ਖਨੌਰੀ ਮੋਰਚੇ ਤੇ ਜਾਣਾ ਚਾਹੀਦਾ। ਦੂਸਰੀ ਗੱਲ, ਜੋ ਕਹਿ ਰਹੇ ਨੇ ਕਿ ਇਹ ਇਕੱਲਾ ਸਿੱਧੂਪੁਰ ਯੂਨੀਅਨ ਦਾ ਜਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ, ਜੋ ਐਸਕੇਐਮ ਨੂੰ ਤੋੜ ਕੇ ਬਣਾਇਆ, ਪਰ ਨਹੀਂ, ਕੋਈ ਐਸਕੇਐਮ ਨਹੀਂ ਤੋੜਿਆ। ਇਹ ਸਮੁੱਚੇ ਕਿਸਾਨਾਂ ਦੀ ਫੋਰਮ ਹੈ।